Hi there. Day nine. ਨੌਵਾਂ ਦਿਨ ਫਾਸਟ ਦਾ ਅੱਜ ਹੈਗਾ ਆ। ਐਂਡ ਜਿਵੇਂ ਤੁਸੀਂ ਦੇਖਿਆ ਸੀਗਾ, ਪਹਿਲੇ ਜਿਹੜੇ ਕਾਫੀ ਦਿਨ ਸੀਗੇ, ਉਹਦੇ ਵਿੱਚ ਜਿਵੇਂ ਬਾਡੀ ਐਡਜਸਟ ਕਰਦੀ ਪਈ ਸੀਗੀ। ਹੁਣ it now knows this is what's going on, so it's good. But yeah, ਮੈਂ ਹਾਲੇ ਵੀ ਆਪਣੀ ਐਨਰਜੀ ਜਿਹੜੀ ਹੈਗੀ ਹੈ, I don't waste my energy, and focus ਇਸੇ ਗੱਲ ਵੱਲ ਹੈਗਾ ਕਿ ਐਨਰਜੀ ਨੂੰ ਕੰਜ਼ਰਵ ਕਰੋ। ਮੀਨਸ ਜਿੱਥੇ ਐਨਰਜੀ ਲਾਉਣ ਦੀ ਜ਼ਰੂਰਤ ਨਹੀਂ ਹੈਗੀ, ਨਾ ਲਾਓ ਹੈ ਨਾ। ਨਾ ਫਾਲਤੂ ਸੋਚਾਂ ਦੇ ਵਿੱਚ, ਨਾ ਚੀਜ਼ਾਂ ਦੇ ਵਿੱਚ। ਟੀਵੀ ਮੈਂ ਅੱਗੇ ਨਹੀਂ ਦੇਖਦੀ ਹੈਗੀ। ਈਵਨ ਆ ਜਿਹੜੇ ਹੁੰਦੇ ਨੇ ਰੀਲਾਂ ਸ਼ੀਲਾਂ, ਨੋ। ਤੇ ਸੋਸ਼ਲ ਮੀਡੀਆ ਤੋਂ ਪਹਿਲਾਂ ਹੀ ਪਰੇ ਹੈਗੇ ਆ। Phone calls very rare, appointments yes, one a day these days yeah. So ਸ਼ੁਕਰਾਨੇ ਉਹਨਾਂ ਸਾਰਿਆਂ ਦੇ ਜਿਨ੍ਹਾਂ ਨੇ ਜਦੋਂ ਮੈਂ ਅਪਾਇੰਟਮੈਂਟਸ ਫਾਸਟਿੰਗ ਤੋਂ ਬਾਅਦ ਡਿਸਾਈਡ ਕੀਤਾ ਸੀ, then ਅੱਗੋਂ ਦੀਆਂ ਕਰਤੀਆਂ ਸੀਗੀਆਂ, ਸਕੈਟਰ ਕਰਤੀਆਂ ਸੀ appointments, they all kind of agreed to that, so thank you so much. ਤੇ ਹੁਣ ਵੀ ਜਿਹਨਾਂ ਜਿਹਨਾਂ ਨੇ ਅਪਾਇੰਟਮੈਂਟ ਬੁੱਕ ਕਰਨੀ ਹੈਗੀ ਹੈ, ਪਲੀਜ਼ ਮੈਨੂੰ ਘੱਟੋ ਘੱਟ ਦੋ ਕੁ ਵੀਕ ਦੇ ਆਪਣੀ ਅਵੇਲੇਬਿਲਿਟੀ ਦੱਸ ਦਿਓ ਤਾਂ ਕਿ ਉਹਦੇ ਹਿਸਾਬ ਨਾਲ ਆਪਾਂ ਕਰੀਏ, because ਮੈਂ ਇੱਕ ਦਿਨ ਦੇ ਵਿੱਚ ਜ਼ਿਆਦਾ ਅਪਾਇੰਟਮੈਂਟ ਬੁੱਕ ਨਹੀਂ ਕਰਦੀ ਪਈ। But yes, it's going good. It's amazing. Once again, I do not recommend it to anybody ਜਿਹਨੇ ਜਸਟ ਇਦਾਂ ਕਰਨਾ ਕਿ ਓਕੇ, ਮੈਂ ਵੀ ਕਰਨਾ ਆ। ਟਾਈਮ ਲੱਗਦਾ ਹੈ, ਆਪਣੇ ਆਪ ਨੂੰ ਬਿਲਡ ਕਰਨਾ ਹੈ, ਪਹਿਲਾਂ ਬਿਲਡ ਕਰਿਓ। ਕਿੱਦਾਂ ਕਰਨਾ ਹੈ? ਪਿਛਲੀਆਂ ਰੀਲਾਂ ਦੇਖੋ, ਡੇ ਵਨ ਔਨਵਰਡਸ ਦੇਖਣੀਆਂ ਸ਼ੁਰੂ ਕਰੋ, ਤੁਹਾਨੂੰ ਆਪੇ ਪਤਾ ਲੱਗ ਜਾਣਾ। Okay, love you all.